ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਲੱਗੇ ਸੀ ਜੀ ਫਰਿੱਜ ਦੀ ਸਫਾਈ ਕਰਨ, ਤੇ ਬਹੁਤ ਜ਼ਿਆਦਾ ਗੰਦਾ ਹੋ ਗਿਆ ਫਰਿੱਜ, ਤੇ ਵਿੱਚੋਂ ਵੀ ਇਹ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ। ਤੇ ਆਪਾਂ ਫਰਿੱਜ ਸਾਫ਼ ਕਰਨ ਲੱਗੇ ਸੀਗੇ ਤੇ ਸੋਚਿਆ ਤੁਹਾਡੇ ਨਾਲ ਵੀ ਅੱਜ ਤਰੀਕਾ ਸ਼ੇਅਰ ਕਰ ਦਈਏ ਫਰਿੱਜ ਸਾਫ਼ ਕਰਨ ਦਾ। ਤੇ ਬਹੁਤ ਹੀ ਸੌਖਾ ਤਰੀਕਾ ਹੈਗਾ ਜੀ ਇਹ, ਜਿਹੜਾ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਵੇਖ ਸਕਦੇ ਆ ਵਿੱਚੋਂ ਵੀ ਇਹ ਕਿੰਨਾ ਇਹ ਗੰਦਾ ਹੋ ਰਿਹਾ ਹੈਗਾ ਫਰਿੱਜ। ਇਹ ਵੇਖੋ ਜੀ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਫਰਿੱਜ। ਤੇ ਆਪਾਂ ਇਹਨੂੰ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਤੇ ਵਿੱਚੋਂ ਇਹ ਬਹੁਤ ਜ਼ਿਆਦਾ, ਤੇ ਇਸ ਕਰਕੇ ਆਪਾਂ ਇਹ ਸਾਫ਼ ਨਹੀਂ ਸੀ ਕਰਿਆ, ਆਪਾਂ ਨੇ ਵੀਡੀਓ ਬਣਾਉਣੀ ਸੀਗੀ, ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਤੇ ਤਾਂ ਕਰਕੇ ਜੀ ਆਪਾਂ ਇਹਦੀ ਸਫਾਈ ਨਹੀਂ ਸੀ ਕਰੀ। ਤੇ ਇਹ ਵੇਖੋ ਜੀ, ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ ਇਹਦੀ ਹਾਲਤ। ਤੇ ਇਹ ਜਿਵੇਂ ਹੁਣ ਇਹ ਪੀਲਾ ਹੋ ਰਿਹਾ ਫਰਿੱਜ, ਤੇ ਇੱਕਦਮ ਇਹ ਚਿੱਟਾ ਨਿਕਲ ਆਊਗਾ ਜੀ। ਤੇ ਇਹੋ ਜਿਹਾ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਜਿਹੜਾ ਪੀਲਾ ਫਰਿੱਜ ਹੋ ਜਾਂਦਾ ਜੀ ਰੰਗ, ਤੇ ਚਿੱਟੇ ਤੋਂ ਪੀਲਾ ਹੋ ਜਾਂਦਾ ਗਾ। ਜਦੋਂ ਇਹ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਤਾਂ ਇਸ ਤਰੀਕੇ ਨਾਲ ਫਿਰ ਇਹ ਬੁਰਾ ਲੱਗਦਾ ਗਾ, ਤੇ ਸਾਫ਼ ਵੀ ਨਹੀਂ ਹੁੰਦਾ ਇਹ ਛੇਤੀ ਛੇਤੀ, ਤੇ ਪੀਲਾ ਜਿਹਾ ਰਹਿ ਜਾਂਦਾ, ਆਪਾਂ ਇਹਨੂੰ ਜਿੰਨਾ ਮਰਜ਼ੀ ਸਾਫ਼ ਕਰੀ ਜਾਈਏ। ਤੇ ਅੱਜ ਆਪਾਂ ਬਿਲਕੁਲ ਸਾਫ਼ ਕਰਕੇ ਦਿਖਾਵਾਂਗੇ, ਚਮਕਾ ਕੇ ਦਿਖਾਵਾਂਗੇ ਤੁਹਾਨੂੰ ਫਰਿੱਜ। ਤੇ ਤੁਸੀਂ ਹਾਲਤ ਦੇਖ ਹੀ ਰੱਖੀ ਹੈ ਜੀ, ਹੁਣ ਦੇਖ ਹੀ ਲਈ ਇਹਦੀ ਹਾਲਤ। ਤੇ ਚਲੋ ਜੀ, ਹੁਣ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਹਦੇ ਲਈ ਆਪਾਂ ਲਵਾਂਗੇ ਇੱਕ ਬਹੁਤ ਹੀ ਖਾਸ ਚੀਜ਼ ਜੀ, ਤੇ ਉਹਦੇ ਨਾਲ ਬਿਲਕੁਲ ਹੀ ਆਪਣਾ ਫਰਿੱਜ ਚਮਕ ਜੂਗਾ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿਹੜੀ ਚੀਜ਼ ਲਵਾਂਗੇ, ਆਪਾਂ ਪਾਣੀ ਦੇ ਵਿੱਚ ਘੋਲਾਂਗੇ ਤੇ ਆਪਣਾ ਫਰਿੱਜ ਬਿਲਕੁਲ ਸਾਫ਼ ਹੋ ਜੂਗਾ ਜੀ। ਤੇ ਇੱਕ ਜਿਹੜੀ ਸੀਕਰੇਟ ਚੀਜ਼ ਹੈਗੀ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ ਕੀ ਆ ਇੱਥੇ ਵਰਤਣਾ ਆਪਾਂ ਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਇਹ ਹੈਗੇ ਗੇ ਸ਼ੀਸ਼ੇ ਵਗੈਰਾ, ਤੇ ਇਹ ਆਪਾਂ ਬਾਹਰ ਕੱਢ ਦਈਏ। ਇਹ ਸ਼ੀਸ਼ੇ ਵਗੈਰਾ ਆਪਾਂ ਸਾਰੇ ਬਾਹਰ ਕੱਢ ਦਾਂਗੇ ਜੀ ਇਹਨਾਂ ਨੂੰ, ਕੱਚ ਦੇ ਹੈਗੇ। ਤੇ ਜਿਵੇਂ ਇਹ ਸਾਰੇ ਢੱਕਣ ਵਗੈਰਾ ਇਹਦੇ ਬਾਹਰ ਕੱਢ ਦਾਂਗੇ ਆਪਾਂ। ਤੇ ਸਾਈਡ ਤੇ ਵੀ ਜਿਹੜੇ ਲੱਗੇ ਹੁੰਦੇ ਹੈਗੇ ਸਮਾਨ ਰੱਖਣ ਲਈ, ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਦਾਂਗੇ। ਜੇਕਰ ਤੁਸੀਂ ਅੰਦਰ ਲੱਗਿਆ ਹੋਇਆ ਫਰਿੱਜ ਸਾਫ਼ ਕਰਦੇ ਆ ਤਾਂ ਸਭ ਤੋਂ ਪਹਿਲਾਂ ਪਲੱਗ ਕੱਢ ਦੇਣਾ ਫਰਿੱਜ ਦਾ ਤੇ ਸਵਿੱਚ ਬੰਦ ਕਰਕੇ, ਤੇ ਫੇਰ ਹੀ ਫਰਿੱਜ ਦੀ ਕਲੀਨਿੰਗ ਕਰਨੀ ਹੈ ਜੀ। ਤੇ ਵੇਖੋ ਜੀ, ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ, ਸਾਰੇ ਆਪਾਂ ਕੱਢ ਤੇ ਬਾਹਰ ਇਹ ਜੋ ਵੀ ਇਹਦੇ ਸੀਗੇ। ਇਹ ਵੇਖੋ, ਤੇ ਹੁਣ ਆਪਣਾ ਫਰਿੱਜ ਹੋ ਗਿਆ ਖਾਲੀ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਸੁੱਕਾ ਕੱਪੜਾ ਜੀ, ਕੋਈ ਫਾਲਤੂ, ਤੇ ਉਹਦੇ ਨਾਲ ਜਿਹੜਾ ਇਹ ਮੋਟਾ ਮੋਟਾ ਕਬਾੜ ਹੈਗਾ ਵਿੱਚ, ਜਿਵੇਂ ਮੱਛਰ ਮੁੱਛਰ ਇਹ ਮਰੇ ਵੇ ਹੈਗੇ, ਤੇ ਹੋਰ ਤੇ ਜਿਵੇਂ ਇਹ ਮੋਟੀ ਮੋਟੀ ਗੰਦਗੀ, ਇਹ ਕੇਰਾਂ ਆਪਾਂ ਸੁੱਕੇ ਕੱਪੜੇ ਨਾਲ ਸਾਫ਼ ਕਰ ਦਾਂਗੇ, ਇੱਕ ਵਾਰੀ ਕਲੀਨਿੰਗ ਕਰ ਦਾਂਗੇ ਇਹਦੀ। ਇਹ ਵੇਖੋ, ਤੇ ਵੇਖੋ ਜੀ, ਸਭ ਤੋਂ ਪਹਿਲਾਂ ਆਪਾਂ ਲੈ ਲਿਆ ਇਹ ਸੁੱਕਾ ਕੱਪੜਾ ਤੇ ਸੁੱਕੇ ਕੱਪੜੇ ਨਾਲ ਇੱਕ ਵਾਰੀ ਆਪਾਂ ਇਹਨੂੰ ਇਸ ਤਰੀਕੇ ਨਾਲ ਸਾਫ਼ ਕਰ ਦਾਂਗੇ, ਮੋਟੀ ਮੋਟੀ ਜਿਹੜੀ ਇਹ ਹੈਗੀ ਹੈਗੀ ਗੰਦਗੀ। ਇਸ ਤਰੀਕੇ ਨਾਲ ਆਪਾਂ ਪਹਿਲਾਂ ਸਾਰਾ ਇਹਨੂੰ ਸਾਫ਼ ਕਰ ਲਾਂਗੇ, ਫਿਰ ਇਹ ਸੌਖਾ ਹੋ ਜਾਊਗਾ ਜੀ ਸਾਫ਼ ਕਰਨਾ ਤੇ ਆਸਾਨੀ ਨਾਲ ਸਾਫ਼ ਹੋ ਜਾਊਗਾ ਫਿਰ ਇਹ। ਇਸ ਤਰੀਕੇ ਨਾਲ ਇੱਕ ਵਾਰੀ ਇਹਨੂੰ ਆਪਾਂ ਸਾਫ਼ ਕਰ ਲਈਏ। ਤੇ ਹੁਣ ਆਪਾਂ ਸਾਈਡਾਂ ਤੋਂ ਵੀ ਕਰ ਲਈਏ ਇਸ ਤਰੀਕੇ ਨਾਲ ਜੀ। ਤੇ ਲੋ ਜੀ, ਆਪਾਂ ਸਭ ਤੋਂ ਪਹਿਲਾਂ ਇਹ ਪਾਣੀ ਲੈ ਲਿਆ, ਅੱਧੇ ਡੱਬੇ ਤੋਂ ਘੱਟ ਹੈਗਾ ਇਹ, ਅੱਧੇ ਇੱਕ ਲੀਟਰ ਤੋਂ ਵੀ ਘੱਟ ਹੀ ਹੈਗਾ ਇਹ ਪਾਣੀ। ਤੇ ਹੁਣ ਆਪਾਂ ਲੈਤੀ ਇੱਥੇ ਬੇਕਿੰਗ ਪਾਊਡਰ ਦਾ ਡੱਬੀ ਲੈਤੀ ਇਹ, ਤੇ ਇੱਕ ਚਮਚ ਪਾਵਾਂਗੇ ਜੀ ਆਪਾਂ ਬੇਕਿੰਗ ਪਾਊਡਰ ਦਾ ਇੱਕ। ਤੇ ਆਪਾਂ ਅੰਦਾਜ਼ੇ ਦੇ ਨਾਲ ਹੀ ਕੱਢ ਲਿਆ ਇੱਕ ਚਮਚ। ਤੇ ਹੁਣ ਆਪਾਂ ਇਹਨੂੰ ਘੋਲ ਲਾਂਗੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਇਹਨੂੰ ਆਪਾਂ ਘੋਲ ਲਿਆ ਇੱਕ ਵਾਰ। ਤੇ ਹੁਣ ਆਪਾਂ ਇਹ ਇਦਾਂ ਦੀ ਇੱਕ ਸਪਰੇਅ ਬੋਤਲ ਲੈ ਲਈ ਜੀ, ਤੇ ਇਹਦੇ ਵਿੱਚ ਇਹਨੂੰ ਆਪਾਂ ਪਾ ਲਾਂਗੇ ਪਾਊਡਰ ਨੂੰ ਜਿਹੜਾ ਇਹ ਘੋਲਿਆ ਹੈਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਪਾ ਲਾਂਗੇ। ਇਹ ਚ ਆਪਾਂ ਤਾਂ ਪਾਇਆ ਜੀ ਕਿਉਂਕਿ ਜੇ ਆਪਾਂ ਕਈ ਵਾਰ ਜਿਵੇਂ ਕੰਨੀਆਂ ਵਗੈਰਾ ਤੇ ਹੁੰਦਾ ਨਾ, ਇਹ ਸਪਰੇਅ ਬੋਤਲ 'ਚ ਆਪਾਂ ਤਾਂ ਪਾਇਆ ਜੀ ਇਹ ਮਿਸ਼ਰਣ, ਕਿਉਂਕਿ ਜਿਵੇਂ ਕਿ ਇਹ ਕੰਨੀਆਂ ਵਗੈਰਾ ਹੁੰਦੀਆਂ ਤੇ ਜਾਂ ਜਿਵੇਂ ਆਹ ਕੋਨੇ ਹੁੰਦੇ ਆ ਆਹ ਵਿੱਚ, ਤੇ ਇਹਨਾਂ ਦੇ ਵਿੱਚ ਇਸ ਤਰੀਕੇ ਨਾਲ ਇਹ ਚੰਗੀ ਤਰ੍ਹਾਂ ਸਪਰੇਅ ਹੋ ਸਕੇ। ਇਹ ਵੇਖੋ, ਇਸ ਤਰੀਕੇ ਨਾਲ ਆਪਾਂ ਛਿੜਕ ਲਾਂਗੇ ਇਹਨੂੰ। ਆਹ ਜਿਹੜਾ ਇਹਦਾ ਬਟਨ ਹੈ, ਇਹ ਤੇ ਵੀ ਛਿੜਕ ਲਾਂਗੇ ਇਹਨੂੰ ਆਪਾਂ। ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਛਿੜਕ ਲਾਂਗੇ ਇਹਨੂੰ। ਆ ਵੇਖੋ, ਇੱਥੋਂ ਵੀ ਇਹ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਹੈਗਾ। ਆਹ ਸੀਗਾ ਜਿਵੇਂ ਆਪਣੇ ਇਹ ਹੈਗੀ ਰਬੜ ਹੈਗੀ ਇਹਦੀ ਤਰੀਕੇ ਨਾਲ ਕੰਨੀਆਂ ਵਗੈਰਾ 'ਚ, ਤੇ ਇਸ ਤਰੀਕੇ ਨਾਲ ਆਪਾਂ ਸਪਰੇਅ ਕਰ ਲਾਂਗੇ ਇਹਦੀ ਚੰਗੀ ਤਰ੍ਹਾਂ ਹੀ ਸਾਰੇ, ਤਾਂ ਕਿ ਜਿਹੜੀ ਇਹ ਜੰਮੀ ਹੋਈ ਗੰਦਗੀ ਇਹ ਵਿੱਚ ਇਸ ਤਰੀਕੇ ਨਾਲ ਤੇ ਇਹ ਸਾਫ਼ ਹੋ ਸਕੇ।
ਕਿਉਂਕਿ ਜਿਵੇਂ ਇਹ ਵਿਰਲਾਂ ਜਿਹੀਆਂ ਗਾ ਤੇ ਇਹਨਾਂ ਦੇ ਵਿੱਚ ਇਹ ਉਵੇਂ ਨਹੀਂ ਉਹ ਪਹੁੰਚਦਾ ਹੈਗਾ ਗਾ, ਜੇਕਰ ਆਪਾਂ ਡੱਬੇ ਵਗੈਰਾ ਨਾਲ ਪਾਣੀ ਉਹ ਕਰਾਂਗੇ ਤਾਂ। ਤੇ ਇਸ ਤਰੀਕੇ ਨਾਲ ਇਹ ਬਹੁਤ ਵਧੀਆ ਹੋ ਜਾਂਦਾ ਜੀ ਛਿੜਕਾਅ ਇਹਦਾ ਸਾਰੇ। ਦੁਬਾਰੇ ਵੀ ਆਪਾਂ ਛਿੜਕਤਾ ਇਹਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਇੱਥੇ ਛਿੜਕ ਦਾਂਗੇ ਜੀ। ਇਹ ਬਹੁਤ ਜ਼ਿਆਦਾ ਹੋਈ ਪਈ ਹੈ ਗੰਦੀ ਰਬੜ ਇਹਦੀ ਫਰਿੱਜ ਦੀ, ਤੇ ਸਾਰੇ ਪਾਸੇ ਆਪਾਂ ਰਬੜ ਦੇ ਉੱਤੇ ਇਹਨੂੰ ਛਿੜਕ ਦਾਂਗੇ। ਤੇ ਇਹ ਜਿਹੜਾ ਮਿਸ਼ਰਣ ਘੋਲਿਆ ਹੋਇਆ ਜੀ ਆਪਣੇ ਕੋਲ ਬਾਕੀ ਬਚਿਆ, ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਛਿੜਕ ਸਕਦੇ ਹਾਂਗੇ ਇਹਦੇ ਵਿੱਚ ਫਰਿੱਜ 'ਚ, ਇਸੇ ਤਰੀਕੇ ਨਾਲ ਹੀ ਡੱਬੇ ਨਾਲ ਹੀ, ਕਿਉਂਕਿ ਜਿਹੜੀਆਂ ਕੰਨੀਆਂ ਸੀਗੀਆਂ ਜ਼ਿਆਦਾ ਖੁੰਝੇ ਜਿਹੇ ਸੀਗੇ, ਉਹਨਾਂ ਦੇ ਵਿੱਚ ਆਪਾਂ ਤੁਹਾਨੂੰ ਛਿੜਕ ਕੇ ਦਿਖਾਇਆ ਉਹਦੇ ਨਾਲ ਪੰਪ ਨਾਲ। ਤੇ ਬਾਕੀ ਆਪਾਂ ਫਰਿੱਜ ਦੇ ਵਿੱਚ ਇਸ ਤਰੀਕੇ ਨਾਲ ਹੀ ਛਿੜਕ ਸਕਦੇ ਹਾਂ ਇਹਨੂੰ। ਤੇ ਲਓ ਜੀ, ਹੁਣ ਆਪਾਂ ਇਹ ਲੈ ਲਿਆ ਇੱਕ ਬੁਰਸ਼, ਤੇ ਜਿੱਥੋਂ ਆਪਾਂ ਨੂੰ ਇਹ ਲੱਗਦੇ ਜ਼ਿਆਦਾ ਗੰਦਾ ਜਿਹਾ ਸੀਗਾ ਤੇ ਉਹ ਆਪਾਂ ਛਿੜਕਤਾ ਸੀਗਾ, ਬੇਕਿੰਗ ਪਾਊਡਰ ਵਾਲਾ ਛਿੜਕਾਅ ਕਰਤਾ ਸੀਗਾ ਆਪਾਂ ਸਪਰੇਅ ਨਾਲ। ਤੇ ਹੁਣ ਆਪਾਂ ਇਸ ਤਰੀਕੇ ਨਾਲ ਬੁਰਸ਼ ਨਾਲ ਇਹਨੂੰ ਸਾਫ਼ ਕਰ ਲਾਂਗੇ। ਇਹ ਵੇਖੋ, ਬੁਰਸ਼ ਨਾਲ ਇਹ ਬਹੁਤ ਜ਼ਿਆਦਾ ਵਧੀਆ ਸਾਫ਼ ਹੋ ਜਾਊਗਾ। ਇਸ ਤਰੀਕੇ ਨਾਲ ਆਪਾਂ ਸਾਫ਼ ਕਰ ਦਾਂਗੇ ਇਹਨੂੰ। ਸਾਰਾ ਬਟਨ ਸਾਫ਼ ਹੋ ਜਾਊਗਾ ਇਹ ਬੁਰਸ਼ ਨਾਲ। ਤੇ ਜਿੱਥੋਂ ਵੀ ਖੁੰਝਾਂ ਜਿਹੀਆਂ 'ਚ ਵੀ ਤੁਹਾਨੂੰ ਲੱਗਦਾ ਗਾ, ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਆ ਕੰਨੀਆਂ ਦੇ ਵਿੱਚੋਂ। ਇਹ ਵੇਖੋ, ਬੁਰਸ਼ ਲੈ ਲੈਣਾ ਕੋਈ ਇਸ ਤਰੀਕੇ ਨਾਲ ਤੇ ਇਸ ਤਰੀਕੇ ਨਾਲ ਸਾਫ਼ ਹੋ ਜਾਊਗਾ। ਇਹ ਵੇਖੋ, ਚਿੱਟਾ ਨਿਕਲ ਰਿਹਾ ਇਹ, ਮਾੜਾ ਜਿਹਾ ਆਪਾਂ ਬੁਰਸ਼ ਫੇਰਿਆ ਗਾ ਤੇ ਐਨ ਸਾਫ਼ ਹੋ ਰਿਹਾ ਗਾ ਇਹ। ਇਹ ਜਿਹੜਾ ਬੇਕਿੰਗ ਪਾਊਡਰ ਆਪਾਂ ਲੈਤਾ ਜੀ, ਇਹ ਸਫਾਈ ਬਹੁਤ ਵਧੀਆ ਜ਼ਿਆਦਾ ਕਰਦਾ ਜੀ, ਕਲੀਨਿੰਗ, ਇਹ ਕਲੀਨਿੰਗ ਦੇ ਬਹੁਤ ਜ਼ਿਆਦਾ ਕੰਮ ਆਉਂਦਾ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰ ਲਾਂਗੇ ਸਾਰੀਆਂ ਖੁੰਝਾਂ ਜਿਹੀਆਂ ਨੂੰ। ਸਾਰਾ ਸਾਫ਼ ਕਰ ਲਾਂਗੇ ਜੀ ਆਪਾਂ ਇਸੇ ਤਰੀਕੇ ਨਾਲ ਹੀ। ਇਹ ਜਿਹੜੇ ਹੁੰਦੇ ਹੈਗੇ, ਇੱਥੋਂ ਵੀ ਆਪਾਂ ਬੁਰਸ਼ ਨਾਲ ਹੀ ਸਾਫ਼ ਕਰਾਂਗੇ। ਆਹ ਡਿਜ਼ਾਈਨ ਜਿਹੇ ਬਣੇ ਹੁੰਦੇ ਜਿਹੜੇ, ਬੁਰਸ਼ ਨਾਲ ਵਧੀਆ ਸਾਫ਼ ਹੋ ਜਾਂਦੇ। ਇਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਰੇਵਾਈ ਜਿਹੀ ਜੰਮੀ ਪਈ ਹੈਗੀ, ਫੰਗਸ ਜਿਹੀ ਜਿਹੜੀ ਲੱਗ ਜਾਂਦੀ ਹੈਗੀ, ਉਹ ਫੰਗਸ ਜੰਮੀ ਹੋਈ ਹੈ। ਇਸੇ ਤਰੀਕੇ ਨਾਲ ਹੀ ਆਪਾਂ ਜੀ ਇੱਧਰੋਂ ਵੀ ਸਾਫ਼ ਕਰ ਲਾਂਗੇ।
ਤੇ ਵੇਖੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਧਰੋਂ ਵੀ। ਇੱਥੇ ਵੀ ਆਪਾਂ ਛਿੜਕਤਾ ਸੀਗਾ ਜਿਹੜਾ ਮਿਸ਼ਰਣ ਤਿਆਰ ਕੀਤਾ ਸੀ, ਤੇ ਹੁਣ ਆਪਾਂ ਇੱਥੋਂ ਵੀ ਸਾਫ਼ ਕਰ ਲਾਂਗੇ। ਤੇ ਹੁਣ ਜਿਹੜੀ ਇਹ ਆਪਾਂ ਰਬੜ ਲੈਤੀ ਜੀ, ਰਬੜ ਦੇ ਵਿੱਚ ਵੀ ਇੱਥੇ ਦੇਖੋ ਕਿੰਨਾ ਜ਼ਿਆਦਾ ਗੰਦਗੀ ਇਹ। ਇਸ ਤਰੀਕੇ ਨਾਲ ਦੇਖ ਹੀ ਸਕਦੇ ਹੋ ਤੁਸੀਂ। ਇਹ ਵੇਖੋ, ਬੁਰਸ਼ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਕਿਉਂਕਿ ਇਹ ਜਿਹੜਾ ਇਹ ਬੁਰਸ਼ ਨਾਲ ਆਪਾਂ ਸਾਫ਼ ਕਰ ਰਹੇ ਹਾਂ ਜੀ, ਤੇ ਇਹ ਇੰਨਾ ਖਰਾਬ ਨਹੀਂ ਕਰੂਗਾ ਇਹਨੂੰ। ਇਹ ਵੇਖੋ, ਤੇ ਇੱਕੇ ਚੀਜ਼ ਨਾਲ ਹੀ ਆਪਾਂ ਇਹਨੂੰ ਚਮਕਾ ਦਾਂਗੇ ਜੀ ਫਰਿੱਜ ਨੂੰ। ਤੇ ਬਹੁਤ ਹੀ ਵਧੀਆ ਇਹ ਸਾਫ਼ ਹੋ ਰਹੀ ਹੈ ਰਬੜ ਇਹ ਸਾਰੀ। ਸਾਰੀ ਰਬੜ ਦੇ ਵਿੱਚ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਸਾਈਡਾਂ ਤੇ ਵੀ ਆਪਾਂ ਇਸੇ ਤਰੀਕੇ ਨਾਲ ਹੀ ਜੀ ਸਾਫ਼ ਕਰ ਲਾਂਗੇ ਰਬੜ ਨੂੰ। ਬਹੁਤ ਜ਼ਿਆਦਾ ਗੰਦਗੀ ਹੋਈ ਪਈ ਸੀ ਇਹਦੇ ਵਿੱਚ। ਇਹ ਵੇਖੋ ਜੀ, ਇਹ ਹੁਣ ਕੰਨੀਆਂ ਦੇ ਵਿੱਚੋਂ ਵੀ ਆਪਾਂ ਇਦਾਂ ਹੀ ਸਾਫ਼ ਕਰ ਲਾਂਗੇ ਸਾਈਡ ਤੋਂ। ਕੰਨੀਆਂ ਤੋਂ ਵੀ ਆਪਾਂ ਇਸੇ ਤਰੀਕੇ ਨਾਲ ਸਾਫ਼ ਕਰ ਲਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਇੱਕ ਡੱਬਾ ਫੇਰ ਪਾਣੀ ਦਾ ਲੈ ਲਿਆ ਤੇ ਹੁਣ ਆਪਾਂ ਇਹ ਲਵਾਂਗੇ ਸਰਫ, ਕੋਈ ਵੀ ਸਰਫ ਤੁਸੀਂ ਲੈ ਸਕਦੇ ਆ। ਤੇ ਇਹਨੂੰ ਆਪਾਂ ਘੋਲ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਇਹਨੂੰ ਜੀ। ਤੇ ਲਓ ਜੀ, ਇੱਥੇ ਆਪਾਂ ਇਹ ਲੈ ਲੈਣਾ ਇਦਾਂ ਦਾ ਇੱਕ ਬੁਰਸ਼। ਇਹ ਜ਼ਿਆਦਾ ਹਾਰਡ ਜਿਹਾ ਨਹੀਂ ਹੁੰਦਾ, ਸੌਫਟ ਜਿਹਾ ਹੁੰਦਾ ਇਹ। ਤੇ ਇਹ ਲੈ ਲਿਆ ਆਪਾਂ ਭਾਂਡੇ ਮਾਂਜਣ ਵਾਲਾ ਬੁਰਸ਼। ਤੇ ਹੁਣ ਆਪਾਂ ਇਹਦੇ ਨਾਲ ਰਗੜਾਂਗੇ ਜੀ ਅੰਦਰ। ਤੇ ਇਸ ਤਰੀਕੇ ਨਾਲ ਜੀ ਆਪਾਂ ਇੱਥੇ ਰੱਖ ਲਾਂਗੇ ਇਹਨੂੰ ਫਰਿੱਜ ਦੇ ਵਿੱਚ ਹੀ। ਤੇ ਇਸ ਤਰੀਕੇ ਨਾਲ ਆਪਾਂ ਬੁਰਸ਼ ਨਾਲ ਸਰਫ ਇਹ ਸਾਰੇ ਘੁਮਾ ਦਾਂਗੇ। ਤੇ ਵੇਖੋ ਤੁਸੀਂ, ਇੰਨਾ ਜ਼ਿਆਦਾ ਚਮਕ ਜੂਗਾ ਫਰਿੱਜ ਆਪਣਾ, ਬਹੁਤ ਵਧੀਆ ਨਿਕਲ ਆਊਗਾ। ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਤੇ ਤਾਂ ਕਿ ਤੁਹਾਨੂੰ ਵੀ ਰਿਜ਼ਲਟ ਪਤਾ ਲੱਗੇ ਤੇ ਤੁਸੀਂ ਵੀ ਇਹ ਵੀਡੀਓ ਦਾ ਫਾਇਦਾ ਲੈ ਸਕੋ ਤੇ ਵਧੀਆ ਲੱਗੇ ਤੁਹਾਨੂੰ ਵੀ, ਤੁਸੀਂ ਵੀ ਇਹ ਤਰੀਕਾ ਵਰਤੋ ਜੀ।
ਇਹ ਵੇਖੋ, ਹੁਣ ਆਪਾਂ ਸਰਫ ਵਾਲਾ ਪਾਣੀ ਸਾਰੇ ਇਹ ਬੁਰਸ਼ ਨਾਲ ਤੇ ਰਗੜ ਦਾਂਗੇ। ਇਹ ਸੌਫਟ ਜਿਹਾ ਹੀ ਹੁੰਦਾ ਇਹ ਬੁਰਸ਼, ਜ਼ਿਆਦਾ ਉਹ ਨਹੀਂ ਹੁੰਦਾ ਇਹ ਭਾਂਡੇ ਮਾਂਜਣ ਵਾਲਾ। ਇਹਦੇ ਨਾਲ ਕੋਈ ਸਕ੍ਰੈਚ ਵਗੈਰਾ ਨਹੀਂ ਪੈਂਦੇ ਹੈਗੇ ਫਰਿੱਜ 'ਚ। ਇਸ ਤਰੀਕੇ ਨਾਲ ਆਪਾਂ ਸਾਰੇ ਫਰਿੱਜ ਤੇ ਲਗਾ ਦਾਂਗੇ ਜੀ, ਇਹਨੂੰ ਰਗੜ ਦਾਂਗੇ। ਸਾਰੇ ਫਰਿੱਜ 'ਚ ਇਹਨੂੰ ਰਗੜ ਲੈਣਾ ਜੀ ਨਾਲ ਹੀ। ਲੋ ਜੀ, ਸਾਰੇ ਆਪਾਂ ਇਸ ਤਰੀਕੇ ਨਾਲ ਇਹਨੂੰ ਰਗੜੀ ਜਾਂਦੇ ਹਾਂ। ਹੁਣ ਜਿਹੜਾ ਆਪਾਂ ਇਹ ਸਰਫ ਘੋਲਿਆ ਸੀਗਾ ਸਾਰੇ ਫਰਿੱਜ ਦੇ ਵਿੱਚ, ਤੇ ਫਿਰ ਆਪਾਂ ਸਾਫ਼ ਪਾਣੀ ਨਾਲ ਇਹਨੂੰ ਧੋ ਲਾਂਗੇ। ਫਿਰ ਆਪਾਂ ਕੁਛ ਨਹੀਂ ਕਰਨਾ ਹੈਗਾ, ਬਸ ਸਾਫ਼ ਪਾਣੀ ਨਾਲ ਧੋਣਾ ਇਹਨੂੰ, ਸਰਫ ਵਾਲੇ ਪਾਣੀ ਨਾਲ ਰਗੜ ਕੇ। ਲੋ ਜੀ, ਹੁਣ ਆਪਾਂ ਇੱਥੇ ਲੈ ਲਿਆ ਸਾਫ਼ ਪਾਣੀ ਤੇ ਹੁਣ ਆਪਾਂ ਸਾਫ਼ ਪਾਣੀ ਨਾਲ ਧੋ ਦਾਂਗੇ ਇੱਕ ਵਾਰੀ ਫਰਿੱਜ ਨੂੰ। ਤੇ ਲੋ ਜੀ, ਹੁਣ ਆਪਾਂ ਸਾਰਾ ਫਰਿੱਜ ਇਸੇ ਤਰੀਕੇ ਨਾਲ ਹੀ ਧੋ ਲਾਂਗੇ, ਬਸ ਸਿੰਪਲ ਪਾਣੀ ਨਾਲ। ਤੇ ਆਪਣਾ ਚਿੱਟਾ ਫਰਿੱਜ ਨਿਕਲ ਆਇਆ, ਵੇਖੋ ਕਿੰਨਾ ਸੋਹਣਾ। ਇਹ ਵੇਖੋ ਜੀ, ਸਾਰਾ ਫਰਿੱਜ ਆਪਾਂ ਇਸੇ ਤਰੀਕੇ ਨਾਲ ਹੀ ਸਾਫ਼ ਕਰ ਲਾਂਗੇ। ਬਹੁਤ ਜ਼ਿਆਦਾ ਗੰਦਾ ਫਰਿੱਜ ਸੀਗਾ ਆਪਣਾ, ਤੇ ਆਪਾਂ ਵੀਡੀਓ ਬਣਾਉਣ ਵਾਸਤੇ ਇੰਨਾ ਗੰਦਾ ਕੀਤਾ ਸੀਗਾ ਜੀ, ਤਾਂ ਕਿ ਤੁਹਾਡੇ ਨਾਲ ਤਰੀਕਾ ਸ਼ੇਅਰ ਕੀਤਾ ਜਾਵੇ ਸਾਰਿਆਂ ਨਾਲ, ਜਦੋਂ ਆਪਾਂ ਇਹਨੂੰ ਸਾਫ਼ ਕਰਾਂਗੇ ਵੀ। ਲਓ ਜੀ, ਹੁਣ ਆਪਣਾ ਫਰਿੱਜ ਬਿਲਕੁਲ ਸਾਫ਼ ਹੋ ਗਿਆ, ਸਾਰਾ ਧੋਤਾ ਆਪਾਂ, ਦੇਖੋ। ਤੇ ਹੁਣ ਆਪਾਂ ਇੱਥੇ ਲੈ ਲਾਂਗੇ ਇੱਕ ਸੁੱਕਾ ਕੱਪੜਾ, ਤੇ ਸੁੱਕਾ ਕੱਪੜਾ ਇਹਦੇ ਵਿੱਚ ਆਪਾਂ ਮਾਰਾਂਗੇ ਜੀ, ਤਾਂ ਕਿ ਜਿਹੜਾ ਮਾੜਾ ਮੋਟਾ ਪਾਣੀ ਖੜਾ ਹੁੰਦਾਗਾ ਤੇ ਉਹ ਵੀ ਸਾਫ਼ ਹੋ ਜੇ ਤੇ ਆਪਣਾ ਫਰਿੱਜ ਬਿਲਕੁਲ ਸੁੱਕ ਜੇ ਵਿੱਚੋਂ। ਤੇ ਸੁੱਕੇ ਕੱਪੜੇ ਨਾਲ ਆਪਾਂ ਸਾਫ਼ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹੀ ਸਾਫ਼ ਕਰ ਦਾਂਗੇ ਜੀ, ਸਾਰੇ ਨੂੰ ਸੁਕਾ ਦਾਂਗੇ ਫਰਿੱਜ ਨੂੰ ਵਿੱਚੋਂ। ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਕੇ ਲਾਵਾਂਗੇ ਜੀ, ਚਲਾਵਾਂਗੇ ਦੁਬਾਰਾ, ਤਾਂ ਫਿਰ ਇਹ ਕਈ ਵਾਰ ਜਿਵੇਂ ਗਿੱਲਾ ਹੁੰਦਾ ਫਰਿੱਜ ਤਾਂ ਫੰਗਸ ਵਗੈਰਾ ਲੱਗਣ ਦਾ ਹੁੰਦਾ ਗਾ ਚਾਂਸ। ਤੇ ਇਸ ਤਰੀਕੇ ਨਾਲ ਜੇਕਰ ਆਪਾਂ ਕੱਪੜੇ ਨਾਲ ਸੁਕਾ ਦਾਂਗੇ ਤਾਂ ਇਹ ਫੰਗਸ ਵਗੈਰਾ ਨਹੀਂ ਲੱਗੂਗੀ, ਕਿਉਂਕਿ ਆਪਾਂ ਬਿਲਕੁਲ ਸਾਫ਼ ਕਰਕੇ ਸੁਕਾ ਕੇ ਲਗਾਵਾਂਗੇ, ਫਰਿੱਜ ਔਨ ਕਰਾਂਗੇ।
ਦੋਨੋਂ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਸੁਕਾ ਲਿਆ ਜੀ ਇਸ ਤਰੀਕੇ ਨਾਲ। ਤੇ ਹੁਣ ਆਪਣਾ ਫਰਿੱਜ ਬਿਲਕੁਲ ਸੁੱਕ ਗਿਆ ਏ ਤੇ ਸਾਫ਼ ਹੋ ਗਿਆ। ਤੇ ਹੁਣ ਆਪਾਂ ਉਹਨੂੰ ਲਗਾ ਸਕਦੇ ਹਾਂ ਜੀ ਅੰਦਰ। ਤੇ ਜੋ ਵੀ ਇਹਦੇ ਆਪਣੇ ਸੀਗੇ ਤੇ ਜੋ ਵੀ ਇਹਦੀਆਂ ਟਰੇਆਂ ਵਗੈਰਾ ਸੀਗੀਆਂ ਜੀ, ਸ਼ੀਸ਼ੇ ਵਗੈਰਾ, ਉਹ ਆਪਾਂ ਸਿੰਪਲ ਸਰਫ ਜਾਂ ਸਾਬਣ ਨਾਲ ਹੀ, ਜਿਵੇਂ ਆਪਾਂ ਆਮ ਬਰਤਨ ਸਾਫ਼ ਕਰਦੇ ਹਾਂ, ਤੇ ਉਸੇ ਸਾਬਣ ਨਾਲ ਜਾਂ ਸਰਫ ਘੋਲ ਕੇ ਪਾਣੀ 'ਚ ਤੇ ਉਹਨਾਂ ਨਾਲ ਹੀ ਸਾਫ਼ ਕਰਾਂਗੇ। ਤੇ ਆਪਾਂ ਇਹ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਫਰਿੱਜ ਸਾਫ਼ ਕਰ ਸਕਦੇ ਆਂਗੇ। ਤੇ ਇਹ ਵੇਖੋ ਜੀ, ਰਬੜ ਆਪਣੀ ਸਾਈਡਾਂ ਤੋਂ ਗੰਦੀ ਸੀਗੀ ਜਿਹੜੀ, ਤੇ ਇਹ ਵੀ ਆਪਣੀ ਇੱਕਦਮ ਕਲੀਨ ਹੋ ਗਈ। ਇਹ ਵੇਖੋ, ਸਾਫ਼ ਹੋ ਗਈ ਬਿਲਕੁਲ ਹੀ। ਤੇ ਉੱਪਰੋਂ ਵੀ ਦੇਖ ਸਕਦੇ ਹੋ ਤੁਸੀਂ, ਉੱਪਰੋਂ ਵੀ ਕਿੰਨੀ ਗੰਦੀ ਸੀ ਰਬੜ। ਤੇ ਇਸ ਤਰੀਕੇ ਨਾਲ ਆਪਾਂ ਸਾਫ਼ ਕਰੀਏ, ਇਹ ਸਾਰੀ ਸਾਫ਼ ਹੋ ਗਈ ਬਿਲਕੁਲ। ਤੇ ਨਾ ਹੀ ਆਪਾਂ ਨੂੰ ਰਬੜ ਉਤਾਰਨ ਦੀ ਲੋੜ ਪਈ ਅਲੱਗ ਤੋਂ ਸਾਫ਼ ਕਰਨ ਦੀ। ਤੇ ਇਸ ਤਰੀਕੇ ਨਾਲ ਇਹ ਬਹੁਤ ਵਧੀਆ ਸਾਫ਼ ਹੋ ਜਾਂਦੀ ਹੈ। ਤੇ ਲਓ ਜੀ, ਹੁਣ ਆਪਣਾ ਫਰਿੱਜ ਇੱਕਦਮ ਚਮਕ ਚੁੱਕਿਆ ਗਾ। ਜਿੱਦੀ ਤੋਂ ਜਿੱਦੀ ਦਾਗ ਵੀ ਲਹਿ ਜਾਂਦੇ ਇਸ ਤਰੀਕੇ ਨਾਲ ਪੀਲੇਪਨ ਦੇ, ਜਿਹੜਾ ਆਪਾਂ ਇਹ ਬੇਕਿੰਗ ਪਾਊਡਰ ਵਰਤਿਆ ਗਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਫਰਿੱਜ ਸਾਫ਼ ਕਰ ਸਕਦੇ ਹੋ ਜੀ। ਤੇ ਅੱਜ ਦੀ ਵੀਡੀਓ ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅੱਗੇ, ਤਾਂ ਕਿ ਕਿਸੇ ਨੂੰ ਹੋਰ ਵੀ ਫਾਇਦਾ ਹੋ ਸਕੇ ਜੀ ਇਸ ਤਰ੍ਹਾਂ ਵੀਡੀਓ ਦਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇੱਕ ਵਾਰ ਫੇਰ ਤੁਹਾਨੂੰ ਦਿਖਾਉਣ ਲੱਗੇ ਹਾਂ, ਫਰਿੱਜ ਆਪਣਾ ਬਿਲਕੁਲ ਹੀ ਸਾਫ਼ ਹੋ ਗਿਆ ਏ। ਚਲੋ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਇਹ ਜਿਹੜੇ ਬਟਨ ਵਗੈਰਾ ਸੀ, ਇਹ ਵੀ ਬਿਲਕੁਲ ਸਾਫ਼ ਹੋ ਗਏ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।